ਉਹਨਾਂ ਸਾਰਿਆਂ ਦੀ ਕਹਿੰਦੇ ਲਿਸਟ ਬਣਾ ਲਓ, ਵੜਨ ਨਹੀਂ ਦੇਣੇ ਅਮਰੀਕਾ ਦੇ ਵਿੱਚ, ਵੀਜ਼ੇ ਨਹੀਂ ਦੇਣੇ ਉਹਨਾਂ ਨੂੰ। ਉਹਦੀ ਮੌਤ ਦੇ ਉੱਤੇ ਕਮੈਂਟ ਕੀਤੇ ਜਿਹੜੇ ਕਰਨੇ ਨਹੀਂ ਸੀ ਚਾਹੀਦੇ। ਕਾਲਜ ਸਟੂਡੈਂਟ ਜਿਹੜੇ ਟੈਕਸਸ ਦੇ ਵਿੱਚ ਆ, ਉਹਨਾਂ ਨੂੰ ਅਰੈਸਟ ਕੀਤਾ ਕਿਉਂਕਿ ਮੌਕ ਕਰਦੇ ਸੀ ਇਸ ਮੌਤ ਦੇ ਉੱਤੇ। ਜਿਨ੍ਹਾਂ ਨੇ ਸੈਲੀਬ੍ਰੇਟ ਕੀਤੀ ਆ ਕਿਰਕ ਦੀ ਮੌਤ ਨੂੰ, ਉਹਨਾਂ ਨੂੰ ਫਾਇਰ ਕਰ ਦਿਓ। ਜਦੋਂ ਦੀ Charlie Kirk ਦੀ ਮੌਤ ਹੋਈ ਆ, ਉਹਦਾ ਕਤਲ ਹੋਇਆ, ਉਹਦੇ ਤੋਂ ਬਾਅਦ ਟਰੰਪ ਤੇ ਇਹਨਾਂ ਦੇ ਜਿਹੜੇ ਸਾਥੀ ਨੇ, ਉਹਨਾਂ ਨੇ ਬਹੁਤ ਜ਼ਿਆਦਾ ਜ਼ੋਰ ਦਿੱਤਾ ਇਸ ਗੱਲ ਦੇ ਉੱਤੇ ਕਿ ਜਿਹੜੇ ਬੰਦੇ ਨੇ ਵੀ ਕੋਈ ਇਦਾਂ ਦੀ ਪੋਸਟ ਪਾਈ ਆ ਸੋਸ਼ਲ ਮੀਡੀਆ ਦੇ ਉੱਤੇ ਜਾਂ ਕੋਈ ਕਿਤੇ ਬਿਆਨ ਦਿੱਤਾ, ਚਾਹੇ ਮੇਨ ਸਟ੍ਰੀਮ ਮੀਡੀਆ ਦੇ ਵਿੱਚ, Charlie Kirk ਦੇ ਬਹੁਤ ਸਾਰੇ ਵਿਰੋਧੀ ਹੋਣਗੇ। Charlie Kirk ਇੱਕ ਖਾਸ ਗਰੁੱਪ ਨੂੰ ਰਿਪਰੈਜ਼ੈਂਟ ਕਰਦਾ ਹੈ, ਜਿਹੜਾ ਕੰਜ਼ਰਵੇਟਿਵ ਗਰੁੱਪ ਆ, ਯੂਥ ਉਹਦੇ ਪਿੱਛੇ ਸੀ, ਆਪਾਂ ਬਹੁਤ ਵਾਰੀ ਗੱਲ ਕਰ ਚੁੱਕੇ ਹਾਂ। ਪਰ ਕੁਝ ਲੋਕ ਇਹੋ ਜਿਹੇ ਸੀ ਜਿਨ੍ਹਾਂ ਨੇ ਉਹਦੀ ਮੌਤ ਦੇ ਉੱਤੇ ਕਮੈਂਟ ਕੀਤੇ ਜਿਹੜੇ ਕਰਨੇ ਨਹੀਂ ਸੀ ਚਾਹੀਦੇ, ਭਾਵੇਂ ਕਿ ਉਹਦੇ ਤੁਸੀਂ ਰਾਜਨੀਤਿਕ ਵਿਰੋਧੀ ਕਿਉਂ ਨਾ ਹੋਵੋ, ਕਿਸੇ ਕਿਸਮ ਦੀ ਹਿੰਸਾ ਦੀ ਨਿਖੇਧੀ ਕਰਨੀ ਚਾਹੀਦੀ ਹੈ, ਪਰ ਕੁਝ ਲੋਕਾਂ ਨੇ ਇੱਦਾਂ ਨਹੀਂ ਕੀਤਾ। ਹੁਣ ਇਹਨਾਂ ਨੇ ਇੱਕ ਇੱਕ ਕਰਕੇ ਉਹ ਲੱਭਣੇ ਸ਼ੁਰੂ ਕੀਤੇ ਆ, ਚਾਹੇ ਉਹ ਕਿਸੇ ਅਦਾਰੇ 'ਚ ਕੰਮ ਕਰਦੇ, ਉਹਨਾਂ ਨੇ ਨੌਕਰੀਓਂ ਕੱਢ ਤੇ ਕਹਿੰਦੇ ਅਸੀਂ ਕੱਢਣੇ ਆ ਅਗਾਂਹ ਵੀ। ਹੁਣ ਅੱਗੇ ਇਹਨਾਂ ਨੇ ਇੱਕ ਹੋਰ ਸੂਚੀ ਬਣਾਉਣੀ ਸ਼ੁਰੂ ਕਰ ਦਿੱਤੀ ਹੈ ਟਰੰਪ ਪ੍ਰਸ਼ਾਸਨ ਨੇ, ਜਿਹੜੇ ਬਾਹਰਲੇ ਬੰਦੇ, ਕਿਸੇ ਵੀ ਦੇਸ਼ ਦੇ ਬੰਦੇ ਨੇ Charlie Kirk ਦੀ ਮੌਤ ਦਾ ਜਿਹੜਾ ਇਸ ਤਰੀਕੇ ਨਾਲ ਉਹਦੇ ਉੱਤੇ ਕੋਈ ਕਮੈਂਟ ਕੀਤਾ ਜਾਂ ਉਹਨੂੰ ਮਜ਼ਾਕ ਉਡਾਇਆ ਜਾਂ ਕੁਛ ਕਿਹਾ ਉਹਦੇ ਉੱਤੇ ਜਾਂ ਚੰਗਾ ਕਹਿਣ ਦੀ ਕੋਸ਼ਿਸ਼ ਕੀਤੀ ਆ, ਉਹਨਾਂ ਸਾਰਿਆਂ ਦੀ ਕਹਿੰਦੇ ਲਿਸਟ ਬਣਾ ਲਓ, ਵੜਨ ਨਹੀਂ ਦੇਣੇ ਅਮਰੀਕਾ ਦੇ ਵਿੱਚ, ਵੀਜ਼ੇ ਨਹੀਂ ਦੇਣੇ ਉਹਨਾਂ ਨੂੰ। ਬਹੁਤ ਵੱਡੀ ਚੀਜ਼ ਆ ਜਿਹੜੇ ਵਿਅਕਤੀ ਨੇ ਵੀ ਇਸ ਚੀਜ਼ ਨੂੰ। ਸੋ ਹਾਲਾਂਕਿ ਅਮਰੀਕਾ ਦੇ ਵਿੱਚ ਹੁਣ ਇਹ ਹੈ ਕਿ ਫ੍ਰੀ ਸਪੀਚ ਹੈਗੀ, ਆਪਾਂ ਸਾਰੇ ਜਾਣਦੇ ਹਾਂ, ਫਸਟ ਅਮੈਂਡਮੈਂਟ ਇਹ ਕਹਿੰਦੀ ਆ ਕਿ ਹਰ ਇੱਕ ਬੰਦੇ ਨੂੰ ਉਹਦੇ ਵਿਚਾਰਾਂ ਦੀ ਆਜ਼ਾਦੀ ਦਾ ਅਧਿਕਾਰ ਆ। ਵਾਈਸ ਪ੍ਰੈਜ਼ੀਡੈਂਟ ਜੇਡੀ ਵੈਂਸ ਨੇ ਕਿਹਾ ਵੀ ਜਿਹੜੇ ਲੋਕ ਵੀ ਇਹ ਕੰਮ ਕੀਤੇ ਆ, ਜਿਨ੍ਹਾਂ ਨੇ ਸੈਲੀਬ੍ਰੇਟ ਕੀਤੇ ਆ ਇਹਦੀ ਕਿਰਕ ਦੀ ਮੌਤ ਨੂੰ, ਉਹਨਾਂ ਨੂੰ ਫਾਇਰ ਕਰ ਦਿਓ। ਤੇ ਨਾਲ ਹੀ ਵਾਰਨਿੰਗ ਵੀ ਦਿੱਤੀ ਆ ਕਿ ਜਿੰਨੀਆਂ ਜਿਹੜੀਆਂ ਲੈਫਟ ਲੀਨਿੰਗ ਚੈਰਿਟੀਜ਼ ਨੇ, ਜਿੱਦਾਂ ਆਹ ਆਪਣੇ ਫੋਰਡ ਆ ਜਾਂ ਓਪਨ ਸੁਸਾਇਟੀ ਫਾਊਂਡੇਸ਼ਨ ਆ, ਇਹਨਾਂ ਨੂੰ ਕਿਹਾ ਵੀ ਜੇ ਇਦਾਂ ਦੀ ਕੋਈ ਗੱਲਬਾਤ ਤੁਹਾਡੇ ਖੱਬੇ ਪੱਖੀਆਂ ਵੱਲੋਂ ਸਾਡੇ ਸਾਹਮਣੇ ਆਈ ਤੇ ਤੁਹਾਡੀ ਜਿੰਨੀ ਫੰਡਿੰਗ ਆ, ਜਿੰਨੀ ਗ੍ਰਾਂਟ ਆ, ਸਾਰੀ ਦੀ ਸਾਰੀ ਬੰਦ ਕਰ ਦਿਆਂਗੇ। ਔਰ ਜਿੱਦਾਂ ਪਹਿਲਾਂ ਦੱਸਿਆ, ਜਿਹੜੀ ਸਟੇਟ ਡਿਪਾਰਟਮੈਂਟ ਆ ਗਲੋਬਲ ਬੈਨ ਦੀ ਗੱਲ ਕਰ ਰਿਹਾ ਕਿ ਪੂਰੀ ਦੁਨੀਆ ਦੇ ਵਿੱਚ ਦੇਖੋ ਕਿਹੜੇ ਕਿਹੜੇ ਬੰਦੇ ਨੇ ਇਹ ਕੁਛ ਕਿਹਾ। ਅਟਾਰਨੀ ਜਨਰਲ ਪੈਮ ਬੌਂਡੀ ਦਾ ਪਲਾਨ ਇਹ ਆ ਕਿ ਸਰਕਾਰ ਨੂੰ ਇਹਨੂੰ ਹੇਟ ਸਪੀਚ ਨੂੰ ਕ੍ਰੈਕ ਡਾਊਨ ਕਰਨਾ ਚਾਹੀਦਾ। ਹਾਲਾਂਕਿ ਅਮਰੀਕਾ ਦੇ ਵਿੱਚ ਕਿਸੇ ਦੇ ਵਿਰੁੱਧ ਬੋਲਣ ਦੀ ਆਜ਼ਾਦੀ ਆ, ਫਸਟ ਅਮੈਂਡਮੈਂਟ ਪ੍ਰੋਟੈਕਟ ਕਰਦੀ ਆ, ਪਰ ਹੇਟ ਸਪੀਚ ਨਹੀਂ ਹੋਣੀ ਚਾਹੀਦੀ, ਜਿਹੜਾ ਹਿੰਸਾ ਦਾ ਜਸ਼ਨ ਨਹੀਂ ਹੋਣਾ ਚਾਹੀਦਾ, ਵਾਇਲੈਂਸ ਦੀ ਸੈਲੀਬ੍ਰੇਸ਼ਨ ਕਿਸੇ ਵੀ ਫਾਰਮ ਦੇ ਵਿੱਚ ਨਹੀਂ ਹੋਣੀ ਚਾਹੀਦੀ। ਔਰ ਕਾਲਜ ਸਟੂਡੈਂਟ ਜਿਹੜੇ ਟੈਕਸਸ ਦੇ ਵਿੱਚ ਆ, ਉਹਨਾਂ ਨੂੰ ਅਰੈਸਟ ਕੀਤਾ ਕਿਉਂਕਿ ਮੌਕ ਕਰਦੇ ਸੀ ਇਸ ਮੌਤ ਦੇ ਉੱਤੇ। ਟਰੰਪ ਤੇ ਮੀਡੀਆ ਜਿਹੜਾ ਇਹਨਾਂ ਦਾ, ਟਰੰਪ ਨੇ ਜਿਹੜਾ ਆਹ ABC media, ABC news ਦੇ ਉੱਤੇ ਕਿਹਾ ਵੀ ਤੁਹਾਡਾ ਜਿਹੜਾ ਰਿਪੋਰਟਰ ਆ ਜੋਨਾਥਨ ਕਾਰਲ, ਉਹਨੂੰ ਕਿਹਾ ਵੀ ਇਹ ਨਫ਼ਰਤ ਫੈਲਾ ਰਿਹਾ ਤੇ ABC ਨੂੰ ਇਹਦੀ ਇਨਵੈਸਟੀਗੇਸ਼ਨ ਕਰਨੀ ਚਾਹੀਦੀ ਆ। ਦੂਜਾ, ਜਿਹੜੇ ਲੀਗਲ ਸਕਾਲਰ ਨੇ ਉਹਨਾਂ ਨੂੰ ਇਹ ਲੱਗਦਾ ਵੀ ਕਿਤੇ ਇਹਦੇ ਹੇਟ ਸਪੀਚ ਦੇ ਨਾਂ ਥੱਲੇ ਵਿਰੋਧੀਆਂ ਨੂੰ ਟਾਰਗੇਟ ਨਾ ਕੀਤਾ ਜਾਵੇ। ਕੁਝ ਜਿਹੜੇ ਟੀਚਰ ਨੇ, ਵਰਕਰ ਨੇ ਜਾਂ ਈਵਨ ਕਈ ਮਿਲਟਰੀ ਦੇ ਮੈਂਬਰ ਸੀਗੇ, ਉਹਨਾਂ ਨੂੰ ਪਹਿਲਾਂ ਹੀ ਫਾਇਰ ਕਰ ਦਿੱਤਾ ਇਹਨਾਂ ਨੇ। ਜਿਹੜੇ ਕਮੈਂਟ ਸੀਗੇ ਕਿਰਕ ਦੇ ਮੌਤ ਦੇ ਉੱਤੇ, ਉਹਨਾਂ ਦੇ ਉੱਤੇ ਗਲਤ ਕਮੈਂਟ ਕਰਕੇ ਉਹਨਾਂ ਨੂੰ ਪਹਿਲਾਂ ਹੀ ਨੌਕਰੀ ਤੋਂ ਕੱਢ ਦਿੱਤਾ। ਸੋ ਇਹ ਕੋਰਟ ਦਾ ਚੈਲੰਜ ਵੀ ਹੋ ਸਕਦਾ, ਕਿਉਂਕਿ ਜੇ ਇੱਕ ਇੱਕ ਕਰਕੇ ਇਹ ਦੋਵੇਂ ਪਾਸੇ ਨੇ, ਹੇਟ ਸਪੀਚ ਗਲਤ ਆ, ਪਰ ਜੇ ਕੋਈ ਹੋਰ ਕੋਈ ਗੱਲ ਕਰਦਾ, ਉਹਨੂੰ ਇਹਦੇ ਤਹਿਤ ਟਾਰਗੇਟ ਕੀਤਾ ਜਾਂਦਾ ਤੇ ਉੱਥੇ ਲੱਗਦਾ ਵੀ ਅਦਾਲਤ ਸਿੱਧੀ ਸਿੱਧੀ ਦਖਲ ਅੰਦਾਜ਼ੀ ਇਹਦੇ ਵਿੱਚ ਦੇਵੇਗੀ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।